ਰੋਪੜ ਵਿਖੇ ਲੈਂਟਰ ਡਿੱਗਣ ਦੇ ਨਾਲ ਜਿਹੜੇ ਪੰਜ ਮਜ਼ਦੂਰ ਦਬਣ ਦੀ ਖਬਰ ਸਾਹਮਣੇ ਆਈ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਸੀ। ਅਠਾਰਾਂ ਘੰਟੇ ਰੈਸਕਿਊ ਕਰਨ ਤੋਂ ਬਾਅਦ ਹੁਣ ਤੱਕ ਚਾਰ ਮਜ਼ਦੂਰਾਂ ਨੂੰ ਬਾਹਰ ਕੱਢਿਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਜਿਹੜੇ ਪੀਜੀਆਈ ਦੇ ਵਿਖੇ ਇਲਾਜ ਚੱਲ ਰਿਹਾ ਹੈ ਤੇ ਬਾਕੀ ਦੀ ਮੌਤ ਹੋ ਚੁੱਕੀ ਹੈ। ਪਰ ਲੇਕਿਨ ਹਜੇ ਤੱਕ ਵੀ ਅਠਾਰਾਂ ਘੰਟੇ ਦੇ ਰੈਸਕਿਊ ਤੋਂ ਬਾਅਦ ਵੀ ਇੱਕ ਮਜ਼ਦੂਰ ਹਾਲੇ ਲੈਂਟਰ ਦੇ ਹੇਠਾਂ ਦੱਬਿਆ ਜਾ ਰਿਹਾ, ਜਦ ਕਿ ਅਹ, ਜਿਹੜੇ ਐਨਡੀਆਰਐਫ ਦੀ ਜਿਹੜੀ ਟੀਮਾਂ ਹਾਲੇ ਤੱਕ ਵੀ ਲਗਾਤਾਰ ਲੈਂਟਰ ਨੂੰ ਤੋੜਿਆ ਜਾ ਰਿਹਾ ਹੈ। ਮੈਂ ਇੱਥੇ ਦੱਸ ਦੇਣਾ ਚਾਹਾਂਗਾ ਕਿ ਲੈਂਟਰ ਜੋ ਡਿੱਗਿਆ ਹੈ, ਦੋ ਮੰਜ਼ਿਲਾ ਲੈਂਟਰ ਸੀਗਾ। ਪਹਿਲਾ ਲੈਂਟਰ ਉੱਪਰ ਨੂੰ ਜਦੋਂ ਥੱਲੇ ਲੈਂਟਰ ਦੇ ਡਿੱਗਿਆ ਤੇ ਉਸ ਨੇ ਥੱਲੇ ਵਾਲਾ ਲੈਂਟਰ ਵੀ ਤੋੜ ਦਿੱਤਾ, ਜਿਹਦੇ ਨਾਲ ਜਿਹੜਾ ਇਸ ਵੇਲੇ ਜਿਹੜਾ ਰੈਸਕਿਊ ਕਰਨ ਦੇ ਵਿੱਚ ਕਾਫੀ ਜਿਹੜੀ ਮੁਸ਼ਕਲ ਆ ਰਹੀ ਹੈ। ਪ੍ਰਸ਼ਾਸਨ ਲਗਾਤਾਰ ਅ, ਲੱਗਿਆ ਹੋਇਆ ਹੈ ਤੇ ਹੁਣ ਤੱਕ ਦੀ ਜਿਹੜੀ ਲੇਟੈਸਟ ਖਬਰ ਜਿਹੜੀ ਸਾਹਮਣੇ ਆਈ ਹੈ, ਜਿਹਦੇ ਹੁਣ ਜਿਹੜਾ ਇੱਕ ਵਿਅਕਤੀ, ਇੱਕ ਮਜ਼ਦੂਰ ਹਾਲੇ ਤੱਕ ਦੱਬਿਆ ਹੋਇਆ ਦੱਸਿਆ ਜਾ ਰਿਹਾ ਹੈ ਤੇ ਬਾਕੀ ਚਾਰ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਵਿੱਚੋਂ ਤਿੰਨ ਦੀ ਮੌਤ ਹੋ ਚੁੱਕੀ ਹੈ। ਇੱਕ ਅ, ਜਿਹੜਾ ਮ- ਮਜ਼ਦੂਰ ਹੈ ਪੀਜੀਆਈ ਦੇ ਵਿਖੇ ਇਲਾਜ ਅਧੀਨ ਚੱਲ ਰਿਹਾ ਹੈ।
अंदर मत खींचो, अंदर नहीं, वो बोरी बोरी खींचो।
खींचो, जगह बनाओ।
अब ये ये लकड़ी निकालो, ये वहाँ से नहीं, ये वाला फ्रंट वाला, हाँ ये निकालो, इसमें वो सब्बल डाल के उठाओ।
काट देने तो फिर साफ करके मलबा क्लियर करो, काटो, काटनी पड़ेगी सारी, नीचे तो।
ऊपर के मलबा क्लियर,
वो नीचे वाला ईट भी निकल जाएगा क्या? चलो इसको रहने दो।
हाँ ले लो सर, कस्सी ले लो।
इतना जोर क्यों लगा रहे हो? तो सर काट देंगे ना उसको।
पीछे पीछे की तरफ चला, आगे से पीछे से।
जो टॉप कर रहा है, फाड़ के निकाल दो साले को।
नीचे लगा।
अरे, इसको बंद करो पहले, तो बाद में हटाना हाथ से।
ਰੋਪੜ ਵਿਖੇ ਲੈਂਟਰ ਡਿੱਗਣ ਦੇ ਨਾਲ ਜਿਹੜੇ ਪੰਜ ਮਜ਼ਦੂਰ ਦੱਬਣ ਦੀ ਖਬਰ ਸਾਹਮਣੇ ਆਈ ਸੀ, ਉਸ ਦੇ ਬਾਅਦ ਪ੍ਰਸ਼ਾਸਨ ਵੱਲੋਂ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਸੀ। ਅਠਾਰਾਂ ਘੰਟੇ ਰੈਸਕਿਊ ਕਰਨ ਤੋਂ ਬਾਅਦ ਹੁਣ ਤੱਕ।